ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ। ਹਾਂਜੀ, ਅੱਜ ਆਪਾਂ Guru Granth Sahib ji ਤੇ ਅੰਗ 80 ਤੇ 81 ਉੱਪਰ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਦੀ ਬਾਣੀ ਹੈ ਸ੍ਰੀ ਰਾਗ ਵਿੱਚ ਤੇ ਬਾਣੀ ਦਾ ਸਿਰਲੇਖ ਹੈ ਸ਼ੰਤ। ਵਾਹਿਗੁਰੂ ਜੀ। ਸ੍ਰੀ ਰਾਗ ਕੇ ਸ਼ੰਤ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੱਖਣਾ ਹਠ ਮਜਾਹੂ ਮਾਂ ਪਿਰੀ, ਪਸੇ ਕਿਉ ਦੀਦਾਰ। ਸੰਤ ਸਰਣਾਈ ਲੱਭਣੇ, ਨਾਨਕ ਪ੍ਰਾਣ ਆਧਾਰ। ਹਾਂਜੀ ਸੰਗਤ ਜੀ, ਬਹੁਤ ਹੀ ਪਿਆਰੀ ਬਾਣੀ ਆ ਪੰਚਮ ਪਾਤਸ਼ਾਹ ਜੀ ਦੀ। ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਪਰਮਾਤਮਾ ਮੇਰੇ ਅੰਦਰ ਆ, ਮੇਰੇ ਹਿਰਦੇ ਦੇ ਵਿੱਚ ਆ ਪਰਮਾਤਮਾ, ਤੇ ਉਹਦਾ ਦੀਦਾਰ ਕਿਵੇਂ ਕੀਤਾ ਜਾਏ, ਪਰਮਾਤਮਾ ਦਾ ਦਰਸ਼ਨ ਕਿਵੇਂ ਹੋਵੇ। ਹੈ ਤੇ ਮੇਰੇ ਹਿਰਦੇ ਦੇ ਵਿੱਚ ਆ ਤੇ ਪਰ ਮੈਨੂੰ ਉਹਦਾ ਦੀਦਾਰ ਨਹੀਂ, ਕਿਵੇਂ ਹੋਵੇ ਦੀਦਾਰ? ਫਿਰ ਕਹਿੰਦੇ ਸੰਤ ਸਰਣਾਈ ਲੱਭਣੇ, ਨਾਨਕ ਪ੍ਰਾਣ ਆਧਾਰ। ਕਹਿੰਦੇ ਹੇ ਨਾਨਕ, ਉਹ ਜਿਹੜਾ ਸਾਡੇ ਪ੍ਰਾਣਾਂ ਦਾ ਆਸਰਾ, ਕਹਿੰਦੇ ਉਹਨੂੰ ਲੱਭਣ ਦੇ ਲਈ ਸੰਤਾਂ ਦੀ ਸ਼ਰਨ ਪੈ ਜਾ, ਸੰਤ ਦੀ ਸ਼ਰਨ ਪੈ ਜਾ, ਫਿਰ ਉਹਨੂੰ ਲੱਭ ਲੈ। ਸ਼ੰਤ ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵੈ ਜੀਉ। ਦੁਤੀਆ ਭਾਉ ਵਿਪਰੀਤ, ਅਨੀਤ ਦਾਸਾਂ ਨਹਿ ਭਾਵੈ ਜੀਉ। ਕਹਿੰਦੇ ਜਿਹੜੇ ਸੰਤ ਨੇ, ਕਹਿੰਦੇ ਉਹਨਾਂ ਦੀ ਇਹ ਰੀਤ ਆ, ਉਹਨਾਂ ਦੇ ਮਨ ਦੇ ਵਿੱਚ, ਸੰਤਾਂ ਦੇ ਵਿੱਚ ਇਹ ਰੀਤ ਬਣੀ ਰਹਿੰਦੀ ਆ ਕਿ ਉਹਨਾਂ ਦਾ ਜਿਹੜਾ ਪਿਆਰ ਆ ਪਰਮਾਤਮਾ ਦੇ ਚਰਨ ਕਮਲਾਂ ਦੇ ਵਿੱਚ ਲੱਗਿਆ ਰਹਿੰਦਾ। ਉਹਨਾਂ ਦੀ ਜ਼ਿੰਦਗੀ ਦੀ ਇਹ ਰੀਤ ਆ ਬਣੀ ਹੋਈ ਕਿ ਉਹਨਾਂ ਦਾ ਜਿਹੜਾ ਪ੍ਰੇਮ ਆ ਪਰਮਾਤਮਾ ਦੇ ਚਰਨਾਂ ਨਾਲ ਬਣਿਆ। ਇਹ ਉਹਨਾਂ ਦੇ ਜੀਵਨ ਦੀ ਰੀਤ ਬਣੀ ਰਹਿੰਦੀ ਆ ਕਿ ਪਰਮਾਤਮਾ ਸਾਡੇ ਮਨ ਦੇ ਵਿੱਚ ਆਏ। ਫਿਰ ਕਹਿੰਦੇ ਜਿਹੜਾ ਦੁਤੀਆ ਭਾਉ ਆ, ਪਰਮਾਤਮਾ ਨੂੰ ਛੱਡ ਕੇ ਦੂਜੇ ਦੇ ਨਾਲ ਪ੍ਰੇਮ ਪਾਉਣਾ, ਇਹ ਵਿਪਰੀਤ ਰੀਤ ਹੋ ਗਈ ਨਾ। ਇੱਕ ਰੀਤ ਤਾਂ ਹੋ ਗਈ ਚਰਨ ਕਮਲਾਂ ਨਾਲ ਪ੍ਰੇਮ ਰਹਿਣਾ, ਦੂਜਾ ਹੋ ਗਿਆ ਪਰਮਾਤਮਾ ਨੂੰ ਛੱਡ ਕੇ ਮਾਇਆ ਵਾਲੇ ਪਦਾਰਥਾਂ ਨਾਲ ਪਿਆਰ ਹੋਣਾ, ਇਹ ਵਿਪਰੀਤ ਰੀਤ ਆ। ਇਹ ਕਹਿੰਦੇ ਜਿਹੜੇ ਪਰਮਾਤਮਾ ਦੇ ਦਾਸ ਨੇ, ਸੇਵਕ ਨੇ, ਉਹਨਾਂ ਨੂੰ ਇਹ ਜਿਹੜੀ ਉਲਟੀ ਰੀਤ ਆ ਮਾਇਆ ਨੂੰ ਪਿਆਰ ਕਰਨਾ, ਇਹ ਉਹਨਾਂ ਨੂੰ ਚੰਗੀ ਨਹੀਂ ਲੱਗਦੀ।
ਦਾਸਾ ਨਹਿ ਭਾਵੈ ਬਿਨ ਦਰਸਾਵੈ, ਇਕ ਖਿਨ ਧੀਰਜ ਕਿਉ ਕਰੈ। ਕਹਿੰਦੇ ਪਰਮਾਤਮਾ ਦੇ ਜਿਹੜੇ ਦਾਸ ਨੇ, ਸੇਵਕ ਨੇ, ਪ੍ਰੇਮੀ ਨੇ, ਕਹਿੰਦੇ ਉਹਨਾਂ ਨੂੰ ਇਹ ਵੀ ਨਹੀਂ ਚੰਗਾ ਲੱਗਦਾ ਕਿ ਪਰਮਾਤਮਾ ਦਾ ਦਰਸ਼ਨ ਨਾ ਹੋਏ। ਕਹਿੰਦੇ ਇੱਕ ਖਿਨ ਦੇ ਲਈ ਵੀ ਉਹਨਾਂ ਨੂੰ ਧੀਰਜ ਨਹੀਂ ਮਿਲਦਾ ਜੇ ਪਰਮਾਤਮਾ ਦਾ ਦਰਸ਼ਨ ਨਹੀਂ ਹੁੰਦਾ। ਉਹ ਹਮੇਸ਼ਾ ਪਰਮਾਤਮਾ ਦੇ ਦਰਸ਼ਨ ਦੇ ਲਈ ਪਿਆਸੇ ਰਹਿੰਦੇ ਨੇ। ਨਾਮ ਬਿਹੂਣਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੈ। ਕਹਿੰਦੇ ਜਿਵੇਂ ਪਾਣੀ ਤੋਂ ਬਿਨਾਂ ਮੱਛੀ ਮਰ ਜਾਂਦੀ ਆ, ਇਸ ਤਰ੍ਹਾਂ ਹੀ ਜਿਹੜੇ ਪਰਮਾਤਮਾ ਦੇ ਸੇਵਕ ਨੇ, ਕਹਿੰਦੇ ਉਹਨਾਂ ਦਾ ਕਹਿੰਦੇ ਤਨ ਤੇ ਮਨ ਕਹਿੰਦੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਹਿੰਦੇ ਵੀ ਆਤਮਿਕ ਜੀਵਨ ਨਹੀਂ ਉਹਨਾਂ ਕੋਲ ਰਹਿੰਦਾ। ਕਿਸੇ ਕੋਲ ਵੀ, ਕਿਸੇ ਜੀਵ ਕੋਲ ਵੀ ਨਾਮ ਵਿਹੂਣਾ, ਸਿਰਫ ਸੇਵਕ ਹੀ ਨਹੀਂ, ਕਿਸੇ ਕੋਲ ਵੀ ਜਿਹੜਾ ਕੋਈ ਨਾਮ ਤੋਂ ਵਿਹੂਣਾ, ਨਾਮ ਤੋਂ ਬਿਨਾਂ ਤਨ ਤੇ ਮਨ ਆ, ਉਹਦੇ ਕੋਲ ਆਤਮਿਕ ਮੌਤ ਇਸ ਤਰ੍ਹਾਂ ਆ ਜਾਂਦੀ ਆ ਜਿਵੇਂ ਮੱਛੀ ਨੂੰ ਪਾਣੀ ਤੋਂ ਬਿਨਾਂ ਮੌਤ ਆ ਜਾਂਦੀ ਆ। ਮਿਲ ਮੇਰੇ ਪਿਆਰੇ ਪ੍ਰਾਣ ਅਧਾਰੇ, ਗੁਣ ਸਾਧ ਸੰਗ ਮਿਲ ਗਾਵੈ। ਕਹਿੰਦੇ ਹੇ ਮੇਰੇ ਪ੍ਰੀਤਮ ਪਿਆਰੇ, ਹੇ ਪਰਮਾਤਮਾ, ਕਹਿੰਦੇ ਮੇਰੇ ਪ੍ਰਾਣਾਂ ਦਾ ਤੂੰ ਆਧਾਰ ਆ, ਮੈਨੂੰ ਕਹਿੰਦੇ ਮਿਲ, ਕਹਿੰਦੇ ਸਾਧ ਸੰਗਤ ਵਿੱਚ ਤੇਰੇ ਬੈਠ ਕੇ ਮੈਂ ਗੁਣ ਗਾਵਾਂ। ਨਾਨਕ ਕੇ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੈ। ਕਹਿੰਦੇ ਹੇ ਨਾਨਕ ਦੇ ਸੁਆਮੀ, ਕਹਿੰਦੇ ਮੇਰੇ ਤੇ ਕਿਰਪਾ ਕਰ, ਕਹਿੰਦੇ ਮੈਂ ਮਨ ਕਰਕੇ ਵੀ ਤੇ ਤਨ ਕਰਕੇ ਵੀ ਤੇਰੀ ਗੋਦ ਵਿੱਚ ਸਮਾਇਆ ਰਹਾਂ। ਡਖਣਾ ਸੋਹੰਦੜੋ ਹਬ ਠਾਏ, ਕੋਇ ਨਾ ਦਿਸੈ ਦੂਜੜੋ। ਕਹਿੰਦੇ ਪਰਮਾਤਮਾ ਹਰ ਇੱਕ ਜਗ੍ਹਾ ਤੇ ਵਿਆਪਕ ਹੋ ਕੇ ਸੋਹਣਾ ਲੱਗ ਰਿਹਾ। ਪਰਮਾਤਮਾ ਤੋਂ ਬਿਨਾਂ ਹੋਰ ਕੋਈ ਦੂਜਾ ਦਿਸਦਾ ਹੀ ਨਹੀਂ ਹੈ। ਹਰ ਇੱਕ ਜਗ੍ਹਾ ਤੇ ਪਰਮਾਤਮਾ ਹੀ ਨਜ਼ਰ ਆਉਂਦਾ। ਖੁੱਲੜੇ ਕਪਾਟ ਨਾਨਕ ਸਤਿਗੁਰ ਭੇਟਤੇ ਛੰਤ। ਕਹਿੰਦੇ ਵੀ ਇਹ ਪਤਾ ਕਿ ਵੀ ਪਰਮਾਤਮਾ ਹਰ ਇੱਕ ਜਗ੍ਹਾ ਤੇ ਵਿਆਪਕ ਆ, ਇਹ ਉਦੋਂ ਲੱਗਦਾ ਜਦੋਂ ਸਤਿਗੁਰ ਨੂੰ ਮਿਲਿਆਂ ਸਾਡੇ ਜਿਹੜੇ ਕਿਹੜੇ ਮਾਇਆ ਵਾਲੇ ਜਿਹੜੇ ਬੰਦ ਹੋਏ ਕਪਾਟ ਨੇ, ਉਹ ਖੁੱਲ੍ਹ ਜਾਂਦੇ ਨੇ। ਮਾਇਆ ਕਰਕੇ ਬੰਦ ਹੋਏ ਹੁੰਦੇ ਨੇ, ਫਿਰ ਉਹ ਖੁੱਲ੍ਹ ਜਾਂਦੇ ਨੇ ਸਤਿਗੁਰ ਨੂੰ ਮਿਲ ਕੇ, ਫਿਰ ਇਹ ਪਤਾ ਲੱਗਦਾ ਕਿ ਪਰਮਾਤਮਾ ਹੀ ਹਰ ਇੱਕ ਜਗ੍ਹਾ ਤੇ ਆ। ਤੇਰੇ ਬਚਨ ਅਨੂਪ ਅਪਾਰ, ਸੰਤਨ ਆਧਾਰ, ਬਾਣੀ ਵਿਚਾਰੀਐ ਜੀਉ।
ਕਹਿੰਦੇ ਹੇ ਸੋਹਣੇ ਪਰਮਾਤਮਾ, ਹੇ ਬੇਅੰਤ ਪਰਮਾਤਮਾ, ਤੇਰੇ ਕਹਿੰਦੇ ਵੀ ਬਚਨ ਬਹੁਤ ਅਨੂਪ ਨੇ, ਬਹੁਤ ਸੋਹਣੇ ਨੇ ਕਹਿੰਦੇ ਤੇਰੇ ਬਚਨ, ਇਹ ਸੰਤਾਂ ਦਾ ਆਸਰਾ ਨੇ ਤੇਰੇ ਬਚਨ। ਕਹਿੰਦੇ ਆਓ ਵੀ ਪਰਮਾਤਮਾ ਦੀ ਬਾਣੀ ਦੀ ਵਿਚਾਰ ਕਰੀਏ। ਸਿਮਰਤ ਸਾਸ ਗਿਰਾਸ ਪੂਰਨ ਬਿਸਵਾਸ, ਕਿਉ ਮਨੋ ਵਿਸਾਰੀਐ ਜੀਉ। ਕਹਿੰਦੇ ਪਰਮਾਤਮਾ ਦਾ ਸਾਸ ਗਿਰਾਸ ਸਿਮਰਨ ਕਰਨ ਦੇ ਨਾਲ ਪੱਕਾ ਵਿਸ਼ਵਾਸ ਮਨ ਨੂੰ ਆ ਜਾਂਦਾ ਕਿ ਉਸ ਪਰਮਾਤਮਾ ਨੂੰ ਕਿਉਂ ਵਿਸਾਰੀਏ, ਵੀ ਉਹਨੂੰ ਵਿਸਾਰਨਾ ਹੀ ਨਹੀਂ ਚਾਹੀਦਾ। ਕਿਉ ਮਨੋ ਬਿਸਾਰੀਐ, ਨਿਮਖ ਨਹੀਂ ਟਾਰੀਐ, ਗੁਣਵੰਤ ਪ੍ਰਾਨ ਹਮਾਰੇ। ਕਹਿੰਦੇ ਉਹ ਪਰਮਾਤਮਾ ਜੋ ਸਾਡੇ ਕਹਿੰਦੇ ਪ੍ਰਾਣ ਨੇ, ਸਾਡੇ ਪ੍ਰਾਣਾਂ ਦਾ ਆਸਰਾ, ਉਹ ਗੁਣਾਂ ਦਾ ਖਜ਼ਾਨਾ, ਕਹਿੰਦੇ ਉਹਨੂੰ ਮਨ ਤੋਂ ਇੱਕ ਨਿਮਖ ਲਈ ਵੀ ਨਹੀਂ ਵਿਸਾਰਨਾ ਚਾਹੀਦਾ। ਮਨ ਬਾਂਛਤ ਫਲ ਦੇਤ ਹੈ ਸੁਆਮੀ, ਜੀ ਕੀ ਬਿਰਥਾ ਸਾਰੇ। ਕਹਿੰਦੇ ਉਹ ਪਰਮਾਤਮਾ ਸਾਡੇ ਸਾਰੇ ਮਨ ਦੇ ਇੱਛਕ ਫਲ ਸਾਨੂੰ ਦਿੰਦਾ ਤੇ ਸਾਡੇ ਸਾਰਿਆਂ ਦੀ ਕਹਿੰਦੇ ਮਨ ਦੀ ਪੀੜਾ ਨੂੰ ਜਾਣਦਾ ਹੈਗਾ। ਅਨਾਥ ਕੇ ਨਾਥੇ ਸਰਬ ਕੈ ਸਾਥੇ, ਜਪ ਜੂਐ ਜਨਮ ਨਾ ਹਾਰੀਐ। ਕਹਿੰਦੇ ਉਹ ਪਰਮਾਤਮਾ ਨਿਖਸਮਿਆਂ ਦਾ ਖਸਮ ਆ, ਕਹਿੰਦੇ ਸਾਰਿਆਂ ਦੇ ਅੰਗ ਸੰਗ ਆ। ਕਹਿੰਦੇ ਉਹਨੂੰ ਜਪ ਕੇ ਅਸੀਂ ਆਪਣਾ ਇਹ ਮਨੁੱਖਾ ਜਨਮ ਸੁਆਰਥ ਕਰ ਲਈਏ, ਅਸੀਂ ਇਹਨੂੰ ਜੂਏ 'ਚ ਹਾਰ ਕੇ ਨਾ ਜਾਈਏ ਇਸ ਸੰਸਾਰ 'ਤੇ। ਨਾਨਕ ਕੀ ਬੇਨੰਤੀ ਪ੍ਰਭ ਪਹਿ ਕਿਰਪਾ ਕਰ ਭਵਜਲ ਤਾਰੀਐ। ਕਹਿੰਦੇ ਨਾਨਕ ਦੀ ਪਰਮਾਤਮਾ ਦੇ ਕੋਲ ਬੇਨਤੀ ਆ ਕਿ ਕਿਰਪਾ ਕਰ ਸਾਨੂੰ ਸਾਰਿਆਂ ਨੂੰ ਇਸ ਸੰਸਾਰ ਸਾਗਰ ਦੇ ਭਵਜਲ ਤੋਂ ਤਾਰ ਲੈ। ਡਖਣਾ। ਧੂੜੀ ਮਜਨ ਸਾਧ ਖੇ, ਸਾਈ ਥੀਏ ਕਿਰਪਾਲ। ਜਦੋਂ ਕਹਿੰਦੇ ਕਿਸੇ ਜੀਵ ਤੇ ਪਰਮਾਤਮਾ ਕਿਰਪਾਲੂ ਹੁੰਦਾ ਤਾਂ ਉਹ ਜੀਵ ਫਿਰ ਸਾਧਾਂ ਦੀ ਧੂੜੀ ਵਿੱਚ ਇਸ਼ਨਾਨ ਕਰਦਾ। ਸਾਧਾਂ ਦੀ ਧੂੜੀ ਵਿੱਚ ਇਸ਼ਨਾਨ ਕਰਨਾ ਕੀ, ਫਿਰ ਸਾਧਾਂ ਦੀ ਸ਼ਰਨ ਪੈਂਦਾ, ਸਾਧਾਂ ਦੇ ਨਾਲ ਵਕਤ ਲਗਾਉਂਦਾ ਤੇ ਉਹ ਉੱਥੇ ਸਤਸੰਗ ਕਰਦਾ, ਨਮਰਤਾ ਆਉਂਦੀ ਆ। ਲੱਦੇ ਹੱਬੇ ਥੋਕੜੇ, ਨਾਨਕ ਹਰ ਧਨ ਮਾਲ। ਸ਼ੰਤ। ਫਿਰ ਕਹਿੰਦੇ ਵੀ ਜਿਹਦੇ ਕੋਲ ਪਰਮਾਤਮਾ ਦੇ ਨਾਮ ਦਾ ਧਨ ਆ, ਉਹਨੂੰ ਸਾਰੇ ਹੀ ਪਦਾਰਥ ਮਿਲ ਜਾਂਦੇ ਨੇ ਸੰਸਾਰਕ। ਸੁੰਦਰ ਸੁਆਮੀ ਧਾਮ, ਭਗਤੈ ਬਿਸਰਾਮ, ਆਸਾ ਲਗ ਜੀਵਤੇ ਜੀਉ।
ਕਹਿੰਦੇ ਜੋ ਪਰਮਾਤਮਾ ਦਾ ਧਾਮ ਆ ਸੁੰਦਰ, ਪਰਮਾਤਮਾ ਦਾ ਧਾਮ ਕਿਹੜਾ? ਪਰਮਾਤਮਾ ਦੇ ਚਰਨ, ਜਿੱਥੇ ਕਹਿੰਦੇ ਭਗਤ ਜਨ ਵਿਸ਼ਰਾਮ ਕਰਦੇ ਨੇ ਪਰਮਾਤਮਾ ਦੇ ਚਰਨਾਂ ਵਿੱਚ। ਤੇ ਉਹ ਇਸ ਆਸ ਨਾਲ ਜੀਂਦੇ ਨੇ ਕਿ ਵੀ ਇਹ ਪਰਮਾਤਮਾ ਦੇ ਚਰਨਾਂ ਦਾ ਨਿਵਾਸ ਹੁਣ ਸਾਡੇ ਲਈ ਸਦਾ ਹੀ ਬਣਿਆ ਰਹੇ। ਮਨ ਤਨੇ ਗਲਤਾਨ ਸਿਮਰਤ ਪ੍ਰਭ ਨਾਮ, ਹਰ ਅੰਮ੍ਰਿਤ ਪੀਵਤੇ ਜੀਓ। ਕਹਿੰਦੇ ਭਗਤ ਜਨ ਮਨ ਕਰਕੇ, ਤਨ ਕਰਕੇ ਪਰਮਾਤਮਾ ਦੇ ਨਾਮ ਦੇ ਵਿੱਚ ਗਲਤਾਨ ਹੋਏ ਰਹਿੰਦੇ ਨੇ। ਪਰਮਾਤਮਾ ਦੇ ਨਾਮ ਦਾ ਸਿਮਰਨ ਕਰਕੇ ਉਹ ਪਰਮਾਤਮਾ ਦੇ ਨਾਮ ਦਾ ਜਲ ਪੀਂਦੇ ਨੇ, ਅੰਮ੍ਰਿਤ ਜਲ ਪੀਂਦੇ ਨੇ। ਅੰਮ੍ਰਿਤ ਹਰ ਪੀਵਤੇ ਸਦਾ ਥਿਰ ਥੀਵਤੇ, ਬਿਖੈ ਬਨ ਫੀਕਾ ਜਾਣਿਆ। ਕਹਿੰਦੇ ਜਦੋਂ ਪਰਮਾਤਮਾ ਦਾ ਨਾਮ ਰੂਪੀ ਜਲ ਪੀਂਦੇ ਨੇ, ਫਿਰ ਉਹ ਕਹਿੰਦੇ ਸਥਿਰ ਹੋ ਜਾਂਦੇ ਨੇ, ਅਟਲ ਹੋ ਜਾਂਦੇ ਨੇ। ਫਿਰ ਕਹਿੰਦੇ ਜਿਹੜੇ ਦੁਨੀਆ ਦੇ ਪਦਾਰਥ ਨੇ, ਮਾਇਆ ਦੇ ਸਾਰੇ ਰਸ ਨੇ, ਕਹਿੰਦੇ ਇਹਨੂੰ ਉਹ ਫਿੱਕਾ ਸਮਝਦੇ ਨੇ, ਸਮਝ ਲੈਂਦੇ ਨੇ ਵੀ ਇਹ ਸਭ ਕੁਝ ਫਿੱਕਾ ਉਹਦੇ ਨਾਮ ਤੋਂ ਬਿਨਾਂ। ਭਏ ਕਿਰਪਾਲ ਗੋਪਾਲ ਪ੍ਰਭ ਮੇਰੇ, ਸਾਧ ਸੰਗਤ ਨਿਧ ਮਾਨਿਆ। ਕਹਿੰਦੇ ਜਦੋਂ ਪਰਮਾਤਮਾ ਗੋਪਾਲ ਮੇਰੇ ਤੇ ਕਹਿੰਦੇ ਕਿਰਪਾਲੂ ਹੁੰਦੇ ਨੇ, ਫਿਰ ਕਹਿੰਦੇ ਮੈਂ ਸਾਧ ਸੰਗਤ ਨੂੰ ਨਾਮ ਦਾ ਖਜ਼ਾਨਾ ਸਮਝ ਲੈਂਦਾ ਕਿ ਉੱਥੇ ਜਾਇਆਂ ਮੈਨੂੰ ਨਾਮ ਦਾ ਖਜ਼ਾਨਾ ਮਿਲਦਾ। ਸਰਬ ਸੋ ਸੂਖ ਆਨੰਦ ਘਣ, ਪਿਆਰੇ ਹਰ ਰਤਨ ਮਨ ਅੰਤਰ ਸੀਵਤੇ। ਕਹਿੰਦੇ ਉਹ ਹਰੀ ਦੇ ਜਨ ਜਦੋਂ ਹਰੀ ਦੇ ਨਾਮ ਰੂਪੀ ਮੋਤੀ ਨੂੰ ਆਪਣੇ ਅੰਦਰ ਪਰੋ ਲੈਂਦੇ ਨੇ, ਕਹਿੰਦੇ ਫਿਰ ਉਹਨਾਂ ਨੂੰ ਸਾਰੇ ਹੀ ਸੁੱਖ ਮਿਲਦੇ ਨੇ, ਬੜਾ ਆਨੰਦ ਮਿਲਦਾ ਉਹਨਾਂ ਨੂੰ। ਇਕ ਤਿਲ ਨਹੀਂ ਵਿਸਰੈ ਪ੍ਰਾਨ ਆਧਾਰਾ, ਜਪ ਜਪ ਨਾਨਕ ਜੀਵਤੇ। ਕਹਿੰਦੇ ਉਹਨਾਂ ਨੂੰ ਕਹਿੰਦੇ ਇੱਕ ਤਿਲ ਲਈ ਵੀ ਪ੍ਰਾਣਾਂ ਦਾ ਪਿਆਰਾ ਪਰਮਾਤਮਾ, ਜੋ ਸਾਡੇ ਪ੍ਰਾਣਾਂ ਦਾ ਆਧਾਰ ਆ, ਉਹਨਾਂ ਨੂੰ ਇੱਕ ਤਿਲ ਜਿੰਨੇ ਟਾਈਮ ਲਈ ਵੀ ਉਹਨਾਂ ਨੂੰ ਪਰਮਾਤਮਾ ਨਹੀਂ ਵਿਸਰਦਾ, ਉਹ ਪਰਮਾਤਮਾ ਦਾ ਨਾਂ ਲੈ ਕੇ ਹੀ ਜੀਂਦੇ ਨੇ। ਡਖਣਾ ਜੋ ਤਉ ਕੀਨੇ ਆਪਣੇ ਤਿੰਨਾ ਕੂ ਮਿਲਿਓ।
ਕਹਿੰਦੇ ਹੇ ਪਰਮਾਤਮਾ, ਜਿਨ੍ਹਾਂ ਨੂੰ ਤੂੰ ਆਪਣੇ ਬਣਾ ਲਿਆ, ਤੂੰ ਉਹਨਾਂ ਨੂੰ ਹੀ ਮਿਲਿਆ। ਆਪੇ ਹੀ ਆਪ ਮੋਹਿਓ, ਜਸ ਨਾਨਕ ਆਪ ਸੁਣਿਓ ਸ਼ੰਤ। ਕਹਿੰਦੇ ਵੀ ਤੂੰ ਉਹਨਾਂ ਕੋਲੋਂ ਆਪਣਾ ਜਸ ਵੀ ਆਪ ਹੀ ਸੁਣਿਆ, ਫਿਰ ਤੂੰ ਉਹਨਾਂ ਦੇ ਪ੍ਰੇਮ ਵਿੱਚ ਆਪੇ ਹੀ ਮੋਹਿਆ ਗਿਆ। ਪ੍ਰੇਮ ਠਗੌਰੀ ਪਾਏ, ਰੀਝਾਏ ਗੋਬਿੰਦ ਮਨ ਮੋਹਿਆ ਜੀਓ। ਕਹਿੰਦੇ ਉਹਨਾਂ ਭਗਤਾਂ ਨੇ ਕਹਿੰਦੇ ਪ੍ਰੇਮ ਦੀ ਠੱਗ ਬੂਟੀ ਦੇ ਨਾਲ ਤੈਨੂੰ ਰਿਝਾ ਲਿਆ, ਫਿਰ ਤੇਰਾ ਮਨ ਕਹਿੰਦੇ ਉਹਨਾਂ ਭਗਤਾਂ ਦੇ ਨਾਲ, ਉਹਨਾਂ ਦੇ ਭਗਤਾਂ ਦੇ ਪ੍ਰੇਮ ਵਿੱਚ ਮੋਹਿਆ ਗਿਆ। ਸੰਤਨ ਕੈ ਪ੍ਰਸਾਦ ਅਗਾਧ ਕੰਠੇ ਲਗ ਸੋਹਿਆ ਜੀਓ। ਕਹਿੰਦੇ ਜੀਵ ਸੰਤਾਂ ਦੀ ਕਿਰਪਾ ਦੇ ਨਾਲ ਉਸ ਪਰਮਾਤਮਾ ਦੇ ਗਲ ਦੇ ਨਾਲ ਲੱਗ ਕੇ ਸੋਹਣਾ ਬਣ ਗਿਆ। ਹਰ ਕੰਠ ਲਗ ਸੋਹਿਆ, ਦੋਖ ਸਭ ਜੋਹਿਆ, ਭਗਤ ਲਖਣ ਕਰ ਵਸ ਭਏ। ਕਹਿੰਦੇ ਉਹ ਜੀਵ ਜਿਹਨੇ ਭਗਤਾਂ ਵਾਲੇ ਕਹਿੰਦੇ ਗੁਣ ਕਹਿੰਦੇ ਸੀਗੇ, ਜਿਨ੍ਹਾਂ ਨੇ ਕਰ ਲਏ ਆਪਣੇ ਪਰਮਾਤਮਾ ਦਾ ਸਿਮਰਨ ਕਰ ਕਰ ਭਗਤਾਂ ਵਾਲੇ ਕਹਿੰਦੇ ਗੁਣ ਗ੍ਰਹਿਣ ਕਰ ਲਏ, ਇਹਨਾਂ ਗੁਣਾਂ ਦੇ ਨਾਲ ਪਰਮਾਤਮਾ ਨੂੰ ਵਸ ਕਰ ਲਿਆ ਤੇ ਫਿਰ ਪਰਮਾਤਮਾ ਦੇ ਕੰਠ ਦੇ ਨਾਲ, ਗਲ ਦੇ ਨਾਲ ਲੱਗ ਗਏ, ਸੋਹਣੇ ਲੱਗਦੇ ਨੇ ਤੇ ਸਾਰਾ ਦੁੱਖ ਉਹਨਾਂ ਦਾ ਖਤਮ ਹੋ ਗਿਆ। ਮਨ ਸਰਬ ਸੁਖ ਵੁਠੇ, ਗੋਵਿੰਦ ਤੁਠੇ, ਜਨਮ ਮਰਨਾ ਸਭ ਮਿਟ ਗਏ। ਕਹਿੰਦੇ ਮਨ ਨੂੰ ਕਹਿੰਦੇ ਸਾਰੇ ਸੁੱਖ ਮਿਲ ਗਏ ਜਦੋਂ ਕਹਿੰਦੇ ਪਰਮਾਤਮਾ ਦਾ ਮਿਲਾਪ ਹੋਇਆ, ਪਰਮਾਤਮਾ ਜੀਵ ਤੇ ਪ੍ਰਸੰਨ ਹੋਇਆ ਤੇ ਫਿਰ ਉਸ ਜੀਵ ਦੇ ਸਾਰੇ ਜਨਮ ਮਰਨ ਦੇ ਦੁੱਖ ਮਿਟ ਗਏ, ਉਹਦਾ ਜੰਮਣਾ ਮਰਨਾ ਖਤਮ ਹੋ ਗਿਆ। ਸਖੀ ਮੰਗਲੋ ਗਾਇਆ, ਇੱਛ ਪੁਜਾਇਆ, ਬਹੁੜ ਨ ਮਾਇਆ ਹੋਇਆ। ਕਹਿੰਦੇ ਜਿਸ ਜੀਵ ਨੇ ਸਤਸੰਗੀ ਜਨਾਂ ਦੇ ਨਾਲ ਮਿਲ ਕੇ ਪਰਮਾਤਮਾ ਦੇ ਨਾਮ ਦੇ ਸੋਹਲੇ ਗਾਏ ਨੇ, ਸਿਮਰਨ ਕੀਤਾ, ਉਹਨਾਂ ਦੀਆਂ ਇੱਛਾ ਪੂਰੀਆਂ ਹੋ ਗਈਆਂ, ਫਿਰ ਮਾਇਆ ਨੇ ਉਹਨਾਂ ਨੂੰ ਦੁਬਾਰਾ ਕਹਿੰਦੇ ਜੋਇਆ ਨਹੀਂ ਹੈਗਾ, ਮਾਇਆ ਨੇ ਉਹਨਾਂ ਨੂੰ ਦੁਬਾਰਾ ਦੁਖੀ ਨਹੀਂ ਕੀਤਾ। ਕਰ ਗਹਿ ਲੀਨੇ ਨਾਨਕ ਪ੍ਰਭ ਪਿਆਰੇ, ਸੰਸਾਰ ਸਾਗਰ ਨਹੀਂ ਪੋਹਿਆ ਡਖਣਾ। ਕਹਿੰਦੇ ਜਿਨ੍ਹਾਂ ਨੂੰ ਪਰਮਾਤਮਾ ਨੇ ਆਪਣੇ ਹੱਥ ਨਾਲ ਫੜ ਕੇ ਆਸਰਾ ਦੇ ਦਿੱਤਾ, ਕਹਿੰਦੇ ਫਿਰ ਪ੍ਰਭੂ ਪਿਆਰੇ ਨੇ ਉਹਨਾਂ ਨੂੰ ਇਸ ਸੰਸਾਰ ਸਾਗਰ ਤੋਂ ਤਾਰ ਲਿਆ ਤੇ ਸੰਸਾਰ ਸਾਗਰ ਦੇ ਦੁੱਖਾਂ ਨੇ ਉਸ ਜੀਵ ਨੂੰ ਫਿਰ ਤੰਗ ਨਹੀਂ ਕੀਤਾ। ਸਾਈ ਨਾਮ ਅਮੋਲ, ਕੀਮ ਨ ਕੋਈ ਜਾਣਦੋ।
ਜਿਨ੍ਹਾਂ ਭਾਗ ਮਥਾਹੇ, ਸੇ ਨਾਨਕ ਹਰ ਰੰਗ ਮਾਣਦੋ। ਸ਼ੰਤ। ਕਹਿੰਦੇ ਉਸ ਪਰਮਾਤਮਾ ਦਾ ਨਾਮ ਅਮੋਲਕ ਆ, ਉਹਦੀ ਕੋਈ ਕੀਮਤ ਨਹੀਂ ਪਾ ਸਕਦਾ। ਕਿਸੇ ਸੰਸਾਰ ਦੇ ਪਦਾਰਥ ਦੇ ਵੱਟੇ ਉਹ ਮੁੱਲ ਨਹੀਂ ਲਿਆ ਜਾ ਸਕਦਾ, ਕੋਈ ਉਹਦੀ ਕੀਮਤ ਨਹੀਂ ਪਾ ਸਕਦਾ। ਪਰ ਜਿਨ੍ਹਾਂ ਦੇ ਕਹਿੰਦੇ ਮੱਥੇ ਤੇ ਚੰਗੇ ਭਾਗ ਲਿਖੇ ਨੇ, ਕਹਿੰਦੇ ਉਹ ਉਸ ਪਰਮਾਤਮਾ ਦੇ ਨਾਮ ਦਾ ਰੰਗ ਮਾਣਦੇ ਨੇ, ਪਰਮਾਤਮਾ ਦਾ ਨਾਮ ਸਿਮਰਦੇ ਨੇ। ਕਹਤੇ ਪਵਿੱਤਰ ਸੁਣਤੇ ਸਭ ਧੰਨ, ਲਿਖਤੀ ਕੁਲ ਤਾਰਿਆ ਜੀਓ। ਕਹਿੰਦੇ ਜਿਹੜੇ ਉਸ ਪਰਮਾਤਮਾ ਦਾ ਨਾਂ ਕਹਤੇ ਨੇ, ਪਰਮਾਤਮਾ ਦਾ ਨਾਂ ਉਚਾਰਦੇ ਨੇ, ਜਪਦੇ ਨੇ, ਕਹਿੰਦੇ ਉਹ ਪਵਿੱਤਰ ਬਣ ਜਾਂਦੇ ਨੇ। ਜਿਹੜੇ ਸੁਣਦੇ ਨੇ ਉਹ ਧੰਨ ਧੰਨ ਨੇ ਕਹਿੰਦੇ। ਔਰ ਜਿਹੜੇ ਕਹਿੰਦੇ ਪਰਮਾਤਮਾ ਦਾ ਨਾਂ ਲਿਖਦੇ ਨੇ, ਉਹ ਆਪਣੀਆਂ ਸਾਰੀਆਂ ਕੁੱਲਾਂ ਨੂੰ ਤਾਰ ਲੈਂਦੇ ਨੇ। ਜਿਨ ਕੋ ਸਾਧੂ ਸੰਗ ਨਾਮ ਹਰ ਰੰਗ, ਤਿਨਹੀ ਬ੍ਰਹਮ ਵਿਚਾਰਿਆ ਜੀਓ। ਕਹਿੰਦੇ ਜਿਹੜੇ ਜੀਵ ਸਾਧੂ ਦੀ ਸੰਗਤ ਕਰਦੇ ਨੇ, ਫਿਰ ਉਹ ਹਰੀ ਦੇ ਨਾਮ ਵਿੱਚ ਰੰਗੇ ਰਹਿੰਦੇ ਨੇ। ਕਹਿੰਦੇ ਉਹੀ ਉਸ ਪਰਮਾਤਮਾ ਦੀ ਵਿਚਾਰ ਕਰਦੇ ਨੇ, ਪਰਮਾਤਮਾ ਨੂੰ ਸਿਮਰਦੇ ਨੇ। ਬ੍ਰਹਮ ਵਿਚਾਰਿਆ ਜਨਮ ਸਵਾਰਿਆ, ਪੂਰਨ ਕਿਰਪਾ ਪ੍ਰਭ ਕਰੀ। ਕਹਿੰਦੇ ਜਿਨ੍ਹਾਂ ਤੇ ਪਰਮਾਤਮਾ ਨੇ ਪੂਰੀ ਕਿਰਪਾ ਕਰਤੀ, ਉਹੀ ਉਸ ਪਰਮਾਤਮਾ ਦੇ ਗੁਣਾਂ ਨੂੰ ਵਿਚਾਰਦੇ ਨੇ ਤੇ ਆਪਣਾ ਜਨਮ ਸਵਾਰ ਲੈਂਦੇ ਨੇ। ਕਰ ਗਹਿ ਲੀਨੇ ਹਰ ਜਸੋ ਦੀਨੇ, ਜੋਨ ਨਾ ਤਾਵੈ ਨਹਿ ਮਰੀ। ਕਹਿੰਦੇ ਜਿਸ ਜੀਵ ਨੂੰ ਪਰਮਾਤਮਾ ਨੇ ਆਪਣਾ ਹੱਥ ਦੇ ਕੇ ਆਪਣਾ ਬਣਾ ਲਿਆ, ਫਿਰ ਜਿਹਨੂੰ ਆਪਣਾ ਨਾਮ ਸਿਮਰਨ ਦਿੱਤਾ, ਆਪਣਾ ਜਸ ਕੀਰਤੀ ਦਿੱਤੀ, ਕਹਿੰਦੇ ਫਿਰ ਉਹ ਜਨਮ ਮਰਨ 'ਚ ਨਹੀਂ ਆਉਂਦਾ, ਉਹਨੂੰ ਆਤਮਿਕ ਮੌਤ ਵੀ ਨਹੀਂ ਆਉਂਦੀ। ਸਤਿਗੁਰ ਦਿਆਲ ਕਿਰਪਾਲ ਭੇਟਤ ਹਰੇ, ਕਾਮ ਕ੍ਰੋਧ ਲੋਭ ਮਾਰਿਆ। ਜਿਸ ਜੀਵ ਤੇ ਕਹਿੰਦੇ ਸਤਿਗੁਰ ਦਿਆਲ ਹੋ ਗਏ, ਉਹਨੇ ਪਰਮਾਤਮਾ ਦਾ ਮਿਲਾਪ ਹਾਸਲ ਕੀਤਾ ਤੇ ਉਸ ਜੀਵ ਦਾ ਕਾਮ, ਕ੍ਰੋਧ, ਲੋਭ ਸਭ ਖਤਮ ਹੋ ਗਿਆ। ਕਥਨ ਨਾ ਜਾਏ ਅਕਥ ਸੁਆਮੀ, ਸਦਕੈ ਜਾਏ ਨਾਨਕ ਵਾਰਿਆ।
ਨਾਨਕ ਜੀ ਕਹਿੰਦੇ, ਉਹ ਸੁਆਮੀ ਕਹਿੰਦੇ ਜਿਹਦੀ ਕਹਿੰਦੇ ਕਥਿਆ ਨਹੀਂ ਜਾ ਸਕਦਾ, ਜਿਹਦੀ ਕਹਾਣੀ ਅਕੱਥ ਆ, ਕੋਈ ਉਹਦੇ ਬਾਰੇ ਕਿੰਨਾ ਵੀ ਬਿਆਨ ਕਰ ਲਵੇ, ਕਿੰਨਾ ਵੀ ਬਿਆਨ ਕਰਕੇ ਕਰ ਲਵੇ, ਉਹਦਾ ਬਿਆਨ ਪੂਰਾ ਹੋ ਹੀ ਨਹੀਂ ਸਕਦਾ, ਉਹਦੇ ਬਾਰੇ ਭੇਦ ਸਾਨੂੰ ਲੱਗ ਹੀ ਨਹੀਂ ਸਕਦਾ। ਉਸ ਸੁਆਮੀ ਦੀ ਕਥਾ ਨਿਰਾਲੀ ਆ, ਸਾਡੇ ਸਮਝ ਤੋਂ ਬਾਹਰ ਹੈਗੀ ਆ। ਨਾਨਕ ਜੀ ਕਹਿੰਦੇ, ਮੈਂ ਉਸ ਸੁਆਮੀ ਤੋਂ, ਉਸ ਪਰਮਾਤਮਾ ਤੋਂ ਸਦਕੇ ਹਾਂ, ਸਦਕੇ ਹਾਂ। ਕਿੰਨੀ ਪਿਆਰੀ ਬਾਣੀ ਆ, ਸਾਰੀ ਬਾਣੀ ਬਹੁਤ ਹੀ ਪਿਆਰੀ ਹੈ। ਜਦੋਂ ਬਾਣੀ ਪੜ੍ਹਦੇ ਹਾਂ ਤਾਂ ਬੜਾ ਹੀ ਜਿੱਦਾਂ ਪਰਮਾਤਮਾ ਦਾ ਰੰਗ ਮਿਲਦਾ, ਰਸ ਆਉਂਦਾ, ਜਿੱਦਾਂ ਇੱਦਾਂ ਲੱਗਦਾ ਕਿ ਜਿੱਦਾਂ ਪਰਮਾਤਮਾ ਨਾਲ ਗੱਲ ਕਰ ਰਹੇ ਹੋਈਏ, ਕਿਉਂਕਿ ਬਾਣੀ ਉਹਦੀ ਆ, ਲੱਗਣਾ ਤੇ ਹੈ ਹੀ ਆ। ਜਦੋਂ ਬਾਣੀ ਉਹਦੀ ਆ, ਧੁਰ ਤੋਂ ਆਈ ਆ, ਜਿਹੜੀ ਚੀਜ਼ ਜਿੱਥੋਂ ਆਈ ਆ ਫਿਰ ਉਸ ਜਗ੍ਹਾ ਦੀ ਯਾਦ ਤੇ ਦਿਲਾਉਂਦੀ ਆ ਨਾ। ਹਰ ਇੱਕ ਜਗ੍ਹਾ 'ਤੇ ਜਿੱਦਾਂ ਕੋਈ ਚੀਜ਼ ਕਿਤੋਂ ਆਈ ਹੁੰਦੀ ਆ, ਫਿਰ ਉੱਥੋਂ ਦੀ ਯਾਦ ਦਿਲਾਉਂਦੀ ਆ। ਹੁਣ ਇਹ ਬਾਣੀ ਧੁਰ ਕੀ ਆ, ਪਰਮਾਤਮਾ ਦੀ ਦਰਗਾਹ ਤੋਂ ਆਈ ਆ ਤੇ ਫਿਰ ਪਰਮਾਤਮਾ ਦੀ ਯਾਦ ਦਵਾਉਂਦੀ ਆ। ਬਹੁਤ ਹੀ ਪਿਆਰਾ ਬਾਣੀ ਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ, ਸੱਚੇ ਪਾਤਸ਼ਾਹ ਜੀ, ਸਭ ਤੇ ਕਿਰਪਾ ਕਰੋ ਪਰਮਾਤਮਾ ਜੀ, ਸਭ ਨੂੰ ਆਪਣੀ ਨਾਮ ਬਾਣੀ ਦਾ ਪਿਆਰ ਦਿਓ ਸਤਿਗੁਰੂ ਜੀ। ਹਾਂਜੀ ਸੰਗਤ ਜੀ, ਇੰਨੀ ਵਿਚਾਰ ਪ੍ਰਵਾਨ ਕਰਨੀ ਜੀ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਅਨੇਕਾਂ ਗਲਤੀਆਂ, ਭੁੱਲਾਂ ਚੁੱਕਾਂ ਮੇਰੀ ਝੋਲੀ ਵਿੱਚ ਪਾਉਣੀਆਂ ਜੀ। ਸੱਚੇ ਪਿਤਾ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਆਪ ਦੀ ਇਸ ਅਣਜਾਣ ਬੱਚੀ ਦੀਆਂ ਬਖਸ਼ ਦੇਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ।